ਤੁਸੀਂ ਸੜਕ ਦੇ ਉੱਪਰ ਗੰਨੇ ਦਾ ਜੂਸ ਵੇਚਣ ਵਾਲਿਆਂ ਦੀਆਂ ਰੇਹੜੀਆਂ ਲਾਈਆਂ ਹੋਈਆਂ ਤਾਂ ਬਥੇਰੀਆਂ ਦੇਖੀਆਂ ਹੋਣਗੀਆਂ। ਵਧੀਆ ਤਰੀਕੇ ਨਾਲ ਮੱਖੀਆਂ ਤੋਂ ਬਚਾਉਣ ਲਈ ਦੇਖੋ ਬਾਈ ਨੇ ਮੱਛਰਦਾਨੀ ਲਾਈ ਹੋਈ ਆ ਬਕਾਇਦਾ। ਵੱਡੀ ਗੱਲ ਆ ਜਿਹੜਾ ਅਸੀਂ ਵਾਰ-ਵਾਰ ਕਹਿੰਦੇ ਆ ਕਿ ਸਾਡੇ Punjabi ਕੰਮ ਨਹੀਂ ਕਰਦੇ, ਆਹ ਕਰਦਾ ਬਾਈ ਕੰਮ। ਜ਼ਰੂਰ ਜਦੋਂ ਵੀ ਤੁਸੀਂ ਕਦੇ ਇਸ ਪਾਸੇ ਆਉਂਦੇ ਹੋ ਤਾਂ ਵੀਰ ਕੋਲੇ ਜ਼ਰੂਰ ਜੂਸ ਪੀ ਕੇ ਜਾਓ ਗੰਨੇ ਦਾ ਤੇ ਬਾਈ ਦਾ ਹੌਸਲਾ ਵਧਾਓ। ਇੱਦਾਂ ਜਦੋਂ ਮੀਆਂ ਬੀਬੀ ਰਲ ਕੇ ਦੋਨੇ ਘਰ ਵਾਲਾ ਤੇ ਭੈਣ ਰਲ ਕੇ ਕੰਮ ਕਰਦੇ ਨੇ, ਜ਼ਰੂਰ ਇਹਨਾਂ ਦੇ ਹੌਸਲੇ ਵਧਾਉਣੇ ਚਾਹੀਦੇ ਆ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਸਥਿਤ ਪਿੰਡ ਹੈ ਕਮਾਲਪੁਰਾ। ਕਮਾਲਪੁਰਾ ਦਾ ਕਮਾਲਪੁਰਾ ਸਟੇਡੀਅਮ ਵੀ ਹੈ ਨਾਲ, ਕਲਗੀਧਰ ਸਟੇਡੀਅਮ ਕਮਾਲਪੁਰਾ। ਮਾਰਗ ਜਿਹੜਾ ਇਹ ਇੱਕ ਪਾਸੇ ਜਗਰਾਉਂ, ਦੂਜੇ ਪਾਸੇ ਬੱਸੀਆਂ। ਤਾਂ ਕਮਾਲਪੁਰੇ ਦੀ ਜਿਹੜੀ ਇਹ ਗਰਾਊਂਡ ਆ, ਇਹਦੇ ਕੋਲੇ ਬਾਈ ਨੇ ਗੰਨੇ ਕੱਢਣ ਵਾਲਾ ਜਿਹੜਾ ਘਲਾੜਾ ਲਾਇਆ ਹੋਇਆ, ਤਾਂ ਇੱਥੇ ਗੰਨੇ ਦਾ ਕੱਢ ਕੇ ਜੂਸ ਵੇਚਦਾ। ਤੁਸੀਂ ਸੜਕ ਦੇ ਉੱਪਰ ਗੰਨੇ ਦਾ ਜੂਸ ਵੇਚਣ ਵਾਲਿਆਂ ਦੀਆਂ ਰੇਹੜੀਆਂ ਲਾਈਆਂ ਹੋਈਆਂ ਤਾਂ ਬਥੇਰੀਆਂ ਦੇਖੀਆਂ ਹੋਣਗੀਆਂ, ਪਰ ਇੰਨੀ ਵਧੀਆ ਤਰੀਕੇ ਨਾਲ ਮੱਖੀਆਂ ਤੋਂ ਬਚਾਉਣ ਲਈ ਦੇਖੋ ਬਾਈ ਨੇ ਮੱਛਰਦਾਨੀ ਲਾਈ ਹੋਈ ਆ ਬਕਾਇਦਾ। ਸਫਾਈ ਦਾ ਪੂਰਾ ਪੂਰਾ ਧਿਆਨ ਰੱਖਦਾ ਵੀਰ। ਵੱਡੀ ਗੱਲ ਆ ਜਿਹੜਾ ਅਸੀਂ ਵਾਰ-ਵਾਰ ਕਹਿੰਦੇ ਆ ਕਿ ਸਾਡੇ Punjabi ਕੰਮ ਨਹੀਂ ਕਰਦੇ, ਆਹ ਕਰਦਾ ਬਾਈ ਕੰਮ। ਜ਼ਰੂਰ ਜਦੋਂ ਵੀ ਤੁਸੀਂ ਕਦੇ ਇਸ ਪਾਸੇ ਆਉਂਦੇ ਹੋ ਤਾਂ ਵੀਰ ਕੋਲੇ ਜ਼ਰੂਰ ਜੂਸ ਪੀ ਕੇ ਜਾਓ ਗੰਨੇ ਦਾ ਤੇ ਬਾਈ ਦਾ ਹੌਸਲਾ ਵਧਾਓ। ਨਾਲ ਵੱਡੀ ਗੱਲ ਇਹ ਵੀ ਆ, ਸਾਡੀ ਭੈਣ ਆ ਜਿਹੜੀ ਬਾਈ ਦੇ ਘਰੋਂ ਆ, ਉਹ ਵੀ ਨਾਲ ਬਹੁਤ ਮਦਦ ਕਰਾਉਂਦੀ ਆ। ਇੱਦਾਂ ਜਦੋਂ ਮੀਆਂ ਬੀਬੀ ਰਲ ਕੇ ਦੋਨੇ ਘਰ ਵਾਲਾ ਤੇ ਭੈਣ ਰਲ ਕੇ ਕੰਮ ਕਰਦੇ ਨੇ, ਜ਼ਰੂਰ ਇਹਨਾਂ ਦੇ ਹੌਸਲੇ ਵਧਾਉਣੇ ਚਾਹੀਦੇ ਆ ਸਾਨੂੰ। ਜਗਰਾਉਂ ਤੋਂ ਬੱਸੀਆਂ ਨੂੰ ਜਾਣ ਵਾਲੇ ਮਾਰਗ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਾਰਗ ਵੀ ਆ, ਬਕਾਇਦਾ ਬੋਰਡ ਲੱਗਿਆ ਹੋਇਆ ਉੱਥੇ ਗੁਰੂ ਗੋਬਿੰਦ ਸਿੰਘ ਮਾਰਗ ਦਾ। ਤਾਂ ਕਮਾਲਪੁਰਾ ਦੀ ਜਿਹੜੀ ਕਲਗੀਧਰ ਸਟੇਡੀਅਮ ਆ ਕਮਾਲਪੁਰਾ, ਉਹਦੇ ਬਿਲਕੁਲ ਬਾਈ ਬਾਹਰਲੇ ਪਾਸੇ ਇਹ ਆਪਣੀ ਦੁਕਾਨ ਸਜਾਈ ਹੋਈ ਆ ਜੂਸ ਦੀ, ਬਕਾਇਦਾ ਘਲਾੜਾ ਲਾ ਕੇ ਉੱਥੇ ਗੰਨੇ ਦਾ ਜੂਸ ਕੱਢਦਾ। ਤਾਂ ਆਲੇ ਦੁਆਲੇ ਮੱਛਰਦਾਨੀ ਲਾਈ ਹੋਈ ਆ ਮੱਖੀ ਮੱਛਰ ਤੋਂ ਬਚਾਉਣ ਲਈ। ਵਧੀਆ ਸਫਾਈ ਦਾ ਪੁਖਤਾ ਸਾਧਨ ਆ। ਬਾਈ ਨਾਲ ਗੱਲ ਵੀ ਕਰਾਂਗੇ ਤੇ ਆਓ ਬਾਈ ਨਾਲ ਮਿਲਦੇ ਆ। ਸਾਡੇ ਨਾਲ ਵੀਰ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਬਾਈ ਦਾ ਜੀ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ।
ਹਾਂਜੀ।
ਗੁਰਜੰਟ ਸਿੰਘ ਵੀਰ, ਮਾਰਗ ਤੋਂ ਜਾਂਦੇ ਸੀਗੇ ਅਸੀਂ ਅਸੀਂ ਦੇਖਿਆ ਕਿ ਵੀਰ ਬਹੁਤ ਵਧੀਆ ਅ, ਮੱਖੀਆਂ ਤੋਂ ਬਚਾਅ ਲਈ ਮੱਛਰਦਾਨੀ ਲਾਈ ਹੋਈ ਆ, ਗੰਨੇ ਦਾ ਜੂਸ ਕੱਢਦਾ। ਤਾਂ ਹਰੇਕ ਸਾਲ ਲਾਉਂਦੇ?
ਇਹ ਹਰੇਕ ਸਾਲ ਹੀ ਲਾਉਂਦੇ ਆ ਜੀ ਆਪਾਂ ਇੱਥੇ। ਹਾਂਜੀ ਹਾਂਜੀ।
ਆ ਪਿੰਡ ਕਿਹੜਾ ਵੀਰ ਦਾ?
ਕਮਾਲਪੁਰਾ ਜੀ।
ਕਮਾਲਪੁਰਾ।
ਹਾਂਜੀ।
ਤੇ ਅ, ਕੰਮ ਇੱਥੇ ਸ਼ੁਰੂ ਕਰੇ ਨੂੰ ਹੁਣ ਕਿੰਨਾ ਕੁ ਟਾਈਮ ਹੋ ਗਿਆ? ਕਿਉਂਕਿ
ਇੱਥੇ ਜਨਵਰੀ ਮਹੀਨੇ ਤੋਂ ਸ਼ੁਰੂ ਕੀਤਾ। ਹਾਂਜੀ, ਟੂਰਨਾਮੈਂਟ ਕਦੋਂ ਚਾਲੂ ਹੁੰਦਾ ਇੱਥੇ ਆਪਣੇ, ਉਦੋਂ ਹੀ ਸ਼ੁਰੂ ਕਰ ਦਿੰਦੇ।
ਤੇ ਜਿਹੜੇ ਬਾਈ ਸਾਡੇ ਬੰਦੇ ਹੁਣ ਤੁਹਾਨੂੰ ਦੇਖ ਰਹੇ ਨੇ ਵੀਡੀਓ ਨੂੰ, ਉਹਨਾਂ ਨੂੰ ਜਿਹੜੀ ਆਪ ਦਾ ਜਿਹੜਾ ਤੁਹਾਡਾ ਇਹ ਲੋਕੇਸ਼ਨ ਆ, ਉਹ ਦੱਸ ਦਿਓ ਵੀ ਜਿਵੇਂ ਕੋਈ ਦ- ਵੀ ਕਿੱਥੇ ਖੜੇ ਹੋ ਤੁਸੀਂ ਇਸ ਟਾਈਮ?
ਹਾਂਜੀ ਹਾਂਜੀ। ਇਹ ਕਮਾਲਪੁਰਾ ਜਿਹੜਾ ਗਰਾਊਂਡ ਆ ਜੀ, ਉੱਥੇ ਖੜੇ ਨੇ ਆਪਾਂ।
ਗਰਾਊਂਡ ਜਾਣੀ ਸਾਹਮਣੇ ਕਲਗੀਧਰ ਸਟੇਡੀਅਮ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਮਾਲਪੁਰਾ। ਠੀਕ ਹੈ ਜੀ, ਤੇ ਉਧਰ ਜਗਰਾਉਂ, ਮਗਰ ਬੱਸੀਆਂ ਪਿੰਡ।
ਹਾਂਜੀ ਹਾਂਜੀ, ਵਿਚਾਲੇ ਸੈਂਟਰ 'ਚ ਖੜਿਆ ਰਾਏਕੋਟ ਦੇ ਤੇ ਜਗਰਾਉਂ ਦੇ।
ਠੀਕ ਹੈ ਜੀ, ਬਹੁਤ ਧੰਨਵਾਦ ਬਾਈ, ਵਧੀਆ ਤੂੰ ਹੌਸਲਾ ਬਹੁਤ ਬਾਈ ਦਾ। ਜਰੂਰ ਬਾਈ ਸਾਰੇ ਹੀ ਵੀਰ ਦੀ ਮਦਦ ਕਰੋ, ਗੁਰਜੰਟ ਹੌਸਲਾ ਬੁਲੰਦ ਆ ਵੀਰ ਦਾ। ਜਿਹੜੇ ਪ੍ਰਵੇਸੀ ਮਜ਼ਦੂਰ ਨੇ, ਉਹ ਥਾਂ ਥਾਂ ਤੇ ਰੇਹੜੀਆਂ ਲਾਈ ਖੜੇ ਨੇ ਤੇ ਅਸੀਂ ਬੜੇ ਹੁੱਬ ਹੁੱਬ ਕੇ ਉਹਨਾਂ ਕੋਲੇ ਰੁਕਦੇ ਆ। ਇੱਥੇ ਵੀਰ ਕੋਲੇ ਵੀ ਵਧੀਆ ਗੱਲ ਆ, ਬਹੁਤ ਇਕੱਠ ਹੁੰਦਾ ਵਾ। ਸਾਰੇ ਹੀ ਲੋਕ ਜਿਹੜੇ ਵੀ ਨੇ ਜੂਸ ਪੀਣਾ ਚਾਹੁੰਦੇ ਆ ਗੰਨੇ ਦਾ, ਉਹ ਵੀਰ ਕੋਲੇ ਹੌਸਲਾ ਵੀ ਵਧਾਉਂਦੇ ਨੇ, ਰੁਕ ਕੇ ਵੀ ਜਾਂਦੇ ਆ। ਤਾਂ ਤੁਸੀਂ ਵੀ ਵੀਡੀਓ ਦੇਖਦੇ ਹੋ ਜਿੰਨੇ ਵੀ, ਸਾਰੇ ਜ਼ਰੂਰ ਜਦੋਂ ਕਦੇ ਇੱਧਰ ਤੁਹਾਡਾ ਗੇੜਾ ਲੱਗੇ, ਅ, ਜਗਰਾਉਂ ਤੋਂ ਬੱਸੀਆਂ ਨੂੰ ਜਾਣ ਵਾਲਾ ਕਮਾਲਪੁਰਾ ਪਿੰਡ, ਨਾਲ ਕਲਗੀਧਰ ਸਟੇਡੀਅਮ ਆ ਜਿਹੜਾ ਕਮਾਲਪੁਰਾ ਵਾਲਾ, ਉੱਥੇ ਜ਼ਰੂਰ ਵੀਰ ਕੋਲੇ ਰੁਕ ਕੇ ਜਾਇਆ ਕਰੋ, ਹੌਸਲਾ ਵਧਾਇਓ ਵੀਰ ਦਾ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।